ਕਈ ਕਹਿੰਦੇ ਨੀਂਹ ਪੱਥਰ ਰੱਖਤਾ, ਸਿਆਲਾਂ ਦੇ ਵਿੱਚ ਸੜਕ ਦੇ ਉੱਤੇ ਲੁੱਕ ਨਹੀਂ ਪੈਂਦੀ, ਕਿਉਂਕਿ ਜੇ ਲੁੱਕ ਪਊਗੀ ਸੜਕ ਟੁੱਟ ਜੂ। ਹੁਣ ਕੀ ਹੋਇਆ? ਹੁਣ ਆਪਾਂ ਨੂੰ ਤੁਹਾਨੂੰ ਮੈਂ ਆਪਣਾ ਮੁੰਡਾ ਗਾ ਇੱਥੋਂ ਦਾ ਰਮਨਦੀਪ ਕੁਸਲਾ, ਮੇਰੇ ਉਹਦੇ ਨਾਲ ਵੀ ਗੱਲ ਹੋਈ ਸੀ। ਮੈਂ ਕਿਹਾ ਸਾਨੂੰ ਆਹ ਸਮੱਸਿਆ ਆ ਰਹੀ ਆ ਕਿ ਜਿਹੜੀ ਆਪਾਂ ਨੂੰ ਲੁੱਕ ਮਿਲਦੀ ਆ, ਲੁੱਕ ਪੰਜਾਬ ਨੂੰ ਪੇਂਡੂ ਵਿਕਾਸ ਫੰਡ ਤਾਂ ਰੋਕਣਾ ਹੀ ਰੋਕਣਾ ਗਾ, ਜਿਹੜਾ ਅੱਠ ਹਜ਼ਾਰ ਕਰੋੜ ਮੰਡੀਆਂ ਵਾਲਾ ਗਾ, ਸੜਕਾਂ ਵਾਲਾ, ਮੋਦੀ ਆਪਾਂ ਨੂੰ ਦੇ ਨਹੀਂ ਰਿਹਾ। ਇਸੇ ਤਰ੍ਹਾਂ ਕੌਮੀ ਸਿਹਤ ਮਿਸ਼ਨ ਦਾ ਅੱਠ ਸੌ ਕਰੋੜ ਰੁਪਈਆ ਉਹ ਵੀ ਮੋਦੀ ਰੋਕ ਕੇ ਬਹਿ ਗਿਆ। ਪਰ ਹੋਰ ਸੁਣੋ, ਇਹ ਤਾਂ ਵੱਡੇ ਫੰਡ ਰੋਕਣੇ ਹੀ ਰੋਕਣੇ ਆਗੇ। ਰਿਫਾਈਨਰੀ ਤੋਂ ਜਿੰਨਾ ਪੰਜਾਬ ਦਾ ਹਿੱਸਾ ਲੁੱਕ ਦਾ ਲੁੱਕ ਦਾ ਢੋਲ ਵੀ ਦੇਣੋਂ ਹਟ ਗਿਆ ਕਿਤੇ ਕਿ ਜਿਹੜੇ ਕੰਮ ਚੱਲਦੇ ਸਿਰੇ ਨਾ ਚੜ ਜਾਣਾ। ਬਦਨਾਮੀ ਭਗਵੰਤ ਮਾਨ ਦੀ ਜਾਂ ਸਾਡੀ ਹੋਵੇ, ਲੁੱਕ ਦੇ ਬਿਨਾਂ ਕੰਮ ਖੜਾ ਗਾ। ਅਸੀਂ ਧਰਨਾ ਦਿੱਤਾ ਠੇਕੇਦਾਰਾਂ ਨੇ ਕਿ ਸਾਨੂੰ ਲੁੱਕ ਦੇ ਦਿਓ। ਉਹਨਾਂ ਯੂਪੀ ਦੇ ਵਿੱਚ, ਹਰਿਆਣੇ ਦੇ ਵਿੱਚ ਰਿਫਾਈਨਰੀ ਚੋਂ ਟਰੱਕਾਂ ਦੇ ਟਰੱਕ ਦਿੱਤੇ ਜਾ ਰਹੇ, ਸਾਨੂੰ ਪੰਜਾਬ ਵਾਲਿਆਂ ਨੂੰ ਲੁੱਕ ਵੀ ਬੰਦ ਕਰਤੀ, ਜਿਹਦੇ ਕਰਕੇ ਆ ਕੰਮ ਤੁਹਾਡਾ ਜਿਹੜਾ ਸੜਕ ਵਾਲਾ ਰੁਕਿਆ ਪਿਆ, ਜਿਹਦਾ ਟੈਂਡਰ ਹੋ ਗਿਆ, ਪੈਸੇ ਦਿੱਤੇ ਆ। ਹੁਣ ਅਸੀਂ ਲੜ ਕੇ ਲੱਗੇ ਆਂਗੇ ਕਿ ਇਹ ਜਿਹੜਾ ਉੱਥੋਂ ਲੈ ਕੇ ਨਹਿਰ ਤੋਂ ਲੈ ਕੇ ਤਾਂ ਆਪਣੇ ਪਿੰਡ ਤੱਕ ਤਾਂ ਬੁਰਾ ਹਾਲ ਹੈਗਾ। ਤੁਸੀਂ ਮੈਨੂੰ ਕਿਹਾ ਸੀਗਾ ਕਿ ਇੱਥੇ ਜਿਹੜੀ ਡਰੇਨ ਬਣਾ ਦਿਓ ਸਕੂਲ ਵਾਲੇ ਪਾਸਿਓਂ, ਤਾਂ ਕਿ ਥੱਲੋਂ ਦੀ ਜਿਹੜੀ ਪੁਲੀ ਬੰਨ੍ਹ ਦਿਓ, ਤਾਂ ਕਿ ਪਰਲੇ ਘਰਾਂ ਦਾ ਪਾਣੀ ਆ ਜਿਹੜਾ ਉਹ ਵੀ ਆ ਜੇ। ਉਹ ਪੁਲੀ ਵੀ ਮਨਜ਼ੂਰ ਕਰਤੀ। ਨਾਲ ਨਾਲ ਜਿਹੜਾ ਸਕੂਲ ਦੇ ਨਾਲ ਕੰਧ ਦੇ ਨਾਲ ਨਾਲ ਘਰਾਂ ਦਾ ਪਾਣੀ ਆ ਨਹੀਂ, ਉਹ ਵੀ ਸੜਕ ਤੋੜੂ, ਉਹਦੇ ਨਾਲ ਵੀ ਅਸੀਂ ਡਰੇਨ ਨਾਲਾ ਬਣਾਵਾਂਗੇ ਤਾਂ ਕਿ ਉਹ ਪਾਣੀ ਸੜਕ ਦੇ ਨਾਲ ਨਾ ਆ ਜੇ, ਥੱਲੋਂ ਦੀ ਨਿਕਲ ਜੇ। ਜਿਹੜੇ ਸਕੂਲ ਦੇ ਮੂਹਰੇ ਹਿੱਸਾ ਗਾ, ਉਹਦੇ ਉੱਤੇ ਇੰਟਰਲੋਕ ਲਵਾਉਣ ਦਾ ਮੈਂ ਆਪਦੇ ਕੋਲੋਂ ਉਹਨਾਂ ਨੂੰ ਕਹਿਤਾ, ਉਹਦੇ ਮੂਹਰੇ ਇੰਟਰਲੋਕ ਲੱਗੂ ਸਕੂਲ ਦੇ ਨਾਲ ਨਾਲ, ਤਾਂ ਕਿ ਸਕੂਲ ਆਪਣਾ ਵਧੀਆ ਬਣ ਜੇ, ਨਹੀਂ ਉਹਦੇ ਬਾਹਰ ਦੇ ਗੇਟ ਦੇ ਅੱਗੇ ਪਾਣੀ ਖੜਾ ਰਹਿੰਦਾ ਸੀਗਾ। ਸੋ ਮੈਂ ਤਾਂ ਇਹ ਬੇਨਤੀਆਂ ਕਰਦਾਗਾ ਕਿ ਸਾਡੀ ਤਾਂ ਹਰੇਕ ਗੱਲ ਦੇ ਵਿੱਚ ਅੜਿੱਕਾ ਲਾਇਆ ਜਾਂਦਾਗਾ। ਆ ਟੇਲਾਂ ਤੇ ਪਾਣੀ ਦੀ ਗੱਲ ਕਰ ਲਓ, ਪਹਿਲਾਂ ਵੀ ਇਹ ਸੂਏ ਪੱਕੇ ਹੋ ਸਕਦੇ। ਤੁਸੀਂ ਕਿਤੇ ਵਗ ਜਾਓ, ਚਾਹੇ ਮੂਸਾ ਬ੍ਰਾਂਚ ਵਗ ਜਾਓ, ਉੱਡਤ ਬ੍ਰਾਂਚ ਵਗ ਜਾਓ, ਝਨੀਰ ਕੋਲੋਂ ਸੂਆ ਨਿਕਲਦਾਗਾ, ਪਰਲੇ ਪਾਸੇ ਕਾਹਨੇ ਵਾਲਾ ਸੂਆ ਵਾ ਜਿਹੜਾ ਫਤਿਹਪੁਰੋਂ ਨਿਕਲਦਾ, ਫਿਰ ਨਾਰਾ ਵਾਲਾ ਸੂਆ, ਖੈਰੇ ਕਲਾਂ, ਖੈਰੇ ਖੁਰਦ ਵਾਲਾ, ਸਾਰੇ ਟੇਲਾਂ ਤੱਕ ਸੂਏ ਪੱਕੇ ਕਰਤੇ। ਹੁਣ ਜਿੱਥੇ ਤੁਹਾਡੀ ਕੋਈ ਪਾਈਪਲਾਈਨ ਪੈਣ ਵਾਲੀ ਰਹਿੰਦੀ ਹੈ ਖੇਤਾਂ ਦੇ ਵਿੱਚ ਜਾਂ ਕੋਈ ਖਾਲ ਬਣਾਉਣ ਵਾਲਾ ਰਹਿੰਦਾ, ਜਿਹੜੀ ਮੈਨੂੰ ਕੋਈ ਦਰਖਾਸਤ ਦੇਤੀ, ਜਿਹੜੇ ਵੀ ਭਰਾ ਨੇ ਦੇਤੀ, ਉਹ ਦਰਖਾਸਤ ਦੇ ਵੀ ਮੈਂ ਐਸਟੀਮੇਟ ਲਵਾ ਕੇ ਭੇਜਤੇ। ਸੰਤਾਲੀ ਕਰੋੜ ਦੇ ਐਸਟੀਮੇਟ ਲੱਗਿਆ ਪਿੰਡ ਦੇ ਵਿੱਚ। ਫੇਰ ਕਹਿਣਾ ਕਿ ਜੇ ਕਿਸੇ ਦੀ ਪਾਈਪਲਾਈਨ ਕਿਸੇ ਮੋਘੇ ਦੇ ਉੱਤੇ ਪੈਣ ਵਾਲੀ ਰਹਿੰਦੀ ਹੈ, ਸਾਨੂੰ ਦਰਖਾਸਤ ਜ਼ਰੂਰ ਦੇ ਦਿਓ, ਦਰਖਾਸਤ ਤੋਂ ਬਿਨਾਂ ਕਾਰਵਾਈ ਨਹੀਂ ਹੁੰਦੀ। ਜਿਹੜੀਆਂ ਤੁਸੀਂ ਦੇਤੀਆਂ ਉਹਦਾ ਅਸੀਂ ਐਸਟੀਮੇਟ ਲਾ ਕੇ ਬਣਾ ਕੇ ਭੇਜਤੀਆਂ ਤਾਂ ਕਿ ਹਰੇਕ ਖੇਤ ਦੇ ਵਿੱਚ ਨਹਿਰੀ ਪਾਣੀ ਆ ਜੇ। ਜੇ ਨਹਿਰੀ ਪਾਣੀ ਸਾਨੂੰ ਮਿਲ ਜਾਂਦਾਗਾ, ਸਾਡੀ ਅੱਧੀ ਸਮੱਸਿਆ ਦਾ ਹੱਲ ਹੋ ਜਾਂਦਾ, ਕਿਉਂਕਿ ਸਾਡੇ ਥੱਲੜੇ ਪਾਣੀ ਮਾੜੇ ਨੇ। ਇਸ ਤੋਂ ਇਲਾਵਾ ਤੁਹਾਡਾ ਸਕੂਲ ਆਗਾ, ਮੈਂ ਦੋ ਸਾਲ ਦੀਆਂ ਗੱਲਾਂ ਹੀ ਕਰਦਾ ਸਿਰਫ, ਆ ਸਕੂਲ ਆਗਾ, ਸਕੂਲ ਦੇ ਉੱਤੇ ਵੀ ਵੀਹ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਹੈਗੀ ਬਾਉਂਡਰੀ ਵਾਲ ਦੀ ਆਈ ਆ, ਬਾਹਰਲੀ ਚਾਰ ਦੀਵਾਰੀ ਦੀ। ਤੁਸੀਂ ਵੀ ਵੇਖਦੇ ਹੋਵੋਗੇ ਚਾਰ ਦੀਵਾਰੀ ਦਾ ਕੀ ਹਾਲ ਸੀਗਾ। ਹੁਣ ਮੈਂ ਪਰਲੇ ਪਾਸੇ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਦਾ ਪਿਛਲਾ ਪਾਸਾ ਰਹਿੰਦਾਗਾ, ਉਹਦਾ ਵੀ ਐਸਟੀਮੇਟ ਬਣਾ ਕੇ ਭੇਜਤਾ, ਉਹ ਵੀ ਚਾਰ ਦੀਵਾਰੀ ਤੁਹਾਡੀ ਕੰਪਲੀਟ ਹੋ ਜੂ, ਤਾਂ ਕਿ ਸਕੂਲ ਦੇ ਵਿੱਚ ਜੇ ਪਸ਼ੂ ਬੜੇ ਫਿਰੇ, ਸਕੂਲ ਦੇ ਵਿੱਚ ਅਵਾਰਾ ਪਸ਼ੂ ਫਿਰਨ ਜਾਂ ਕੋਈ ਬਾਹਰੋਂ ਬੰਦਾ ਆ ਕੇ ਬਹਿ ਜੇ, ਤਾਂ ਫਾਇਦਾ ਕੀ? ਸਕੂਲ ਦੀ ਚਾਰ ਦੀਵਾਰੀ ਹੋਣੀ ਜ਼ਰੂਰੀ ਆ। ਤੁਹਾਡੇ ਸਾਹਮਣੇ ਆ ਜਿਹੜੀ ਚਾਰ ਦੀਵਾਰੀ ਬਣ ਗਈ ਆ, ਜਿਹੜੀ ਰਹਿ ਗਈ ਉਹ ਬਣਾ ਕੇ ਦੇਵਾਂਗੇ ਤੁਹਾਡੀ, ਸਾਡਾ ਫਰਜ਼ ਬਣਦਾਗਾ। ਇਸ ਤੋਂ ਇਲਾਵਾ ਜੇ ਕੋਈ ਹੋਰ ਵੀ।